ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸ ਪਾਰਟੀ ਦੇ ਵਿੱਚ ਕਸ਼ਮਕਸ਼ ਜਿਹੜੀ ਹੈ ਸ਼ੁਰੂ ਹੋ ਗਈ ਹੈ। ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਲਗਾਤਾਰ ਜਿਹੜਾ ਹੈ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਪਹਿਲਾਂ ਉਹ ਲੁਧਿਆਣਾ ਦੇ ਹਲਕਾ ਪੱਛਮੀ ਤੋਂ ਵਿਧਾਇਕ ਰਹਿ ਚੁੱਕੇ ਨੇ, ਉਸ ਤੋਂ ਬਾਅਦ ਉਹ ਦੋ ਹਜ਼ਾਰ ਬਾਈ ਦੀਆਂ ਵੋਟਾਂ ਦੇ ਵਿੱਚ ਹਾਰ ਜਾਂਦੇ ਨੇ ਤੇ ਗੁਰਪ੍ਰੀਤ ਗੋਗੀ ਬਸੀ ਜਿਹੜੇ ਨੇ ਉਹ ਐਮਐਲਏ ਬਣਦੇ ਨੇ। ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਦਾ ਐਲਾਨ ਹੁੰਦਾ ਹੈ ਤੇ ਹੁਣ ਐਲਾਨ ਤੋਂ ਬਾਅਦ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਦੁਬਾਰਾ ਟਿਕਟ ਮਿਲਦੀ ਹੈ ਤਾਂ ਰਾਜਾ ਵੜਿੰਗ ਦੇ ਨਾਲ ਉਹਨਾਂ ਦੀ ਜਿਹੜੀ ਕਸਮਕਸ ਹੈ ਦਿਖਾਈ ਦੇ ਰਹੀ ਹੈ, ਕਿਉਂਕਿ ਜਦੋਂ ਰਾਜਾ ਵੜਿੰਗ ਪਹਿਲਾਂ ਲੁਧਿਆਣਾ ਪਹੁੰਚੇ ਸੀ ਤਾਂ ਉਹਨਾਂ ਦੇ ਵੱਲੋਂ ਫੋਨ ਕੀਤਾ ਗਿਆ ਸੀ ਆਸ਼ੂ ਸਾਹਿਬ ਨੂੰ ਤੇ ਆਸ਼ੂ ਸਾਹਿਬ ਨੇ ਕਿਹਾ ਸੀ ਕਿ ਘਰ ਮੌਜੂਦ ਨਹੀਂ ਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕਿ ਰਾਜਾ ਵੜਿੰਗ ਜੀ, ਫਿਲਹਾਲ ਮੈਨੂੰ ਤੁਹਾਡੀ ਲੋੜ ਨਹੀਂ ਹੈ, ਜਦੋਂ ਮੈਨੂੰ ਤੁਹਾਡੀ ਲੋੜ ਹੋਏਗੀ ਮੈਂ ਤੁਹਾਨੂੰ ਬੁਲਾ ਲਵਾਂਗਾ। ਤਾਂ ਹੁਣ ਉਸ ਦਾ ਇੱਕ ਪੁਖਤਾ ਸਬੂਤ ਜਿਹੜਾ ਉਹ ਸਾਹਮਣੇ ਆ ਗਿਆ। ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ, ਉਸ ਪੋਸਟਰ ਦੇ ਵਿੱਚ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੀ ਫੋਟੋ ਹੀ ਨਹੀਂ ਹੈ। ਦੱਸ ਦਈਏ ਕਿ ਪਾਰਟੀ ਪ੍ਰਧਾਨ ਦੀ ਫੋਟੋ ਨਾ ਹੋਣਾ ਇੱਕ ਵੱਡੀ ਗੱਲ ਹੈ। ਦੱਸ ਦਈਏ ਕਿ ਰਾਜਾ ਵੜਿੰਗ ਦੇ ਨਾਲ ਰਾਣਾ ਗੁਰਜੀਤ ਸੋਢੀ ਜੀ ਜ਼ਰੂਰ ਦਿਖਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਕਿਸੇ ਦਾ ਉਦਘਾਟਨ ਕੀਤਾ ਗਿਆ ਤਾਂ ਉੱਥੇ ਉਦਘਾਟਨ ਤੇ ਰਾਜਾ ਵੜਿੰਗ ਨਹੀਂ ਪਹੁੰਚੇ, ਨਾਲ ਉਹਨਾਂ ਦੇ ਗੁਰਮੀਤ ਸੋਢੀ ਜੀ ਸਨ। ਤੇ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਗਤੀਵਿਧੀਆਂ ਤੇਜ਼ ਕੀਤੀਆਂ ਗਈਆਂ ਨੇ, ਪਰ ਉਹਨਾਂ ਦੇ ਵੱਲੋਂ ਰਾਜਾ ਵੜਿੰਗ ਦੀ ਫੋਟੋ ਨਹੀਂ ਲਗਾਈ ਗਈ, ਰਾਜਾ ਵੜਿੰਗ ਨੂੰ ਲੁਧਿਆਣੇ ਨਹੀਂ ਸੱਦਾ ਗਿਆ। ਹਾਲਾਂਕਿ ਲੁਧਿਆਣਾ ਦੇ ਐਮਪੀ ਰਾਜਾ ਵੜਿੰਗ ਨੇ ਔਰ ਰਾਜਾ ਵੜਿੰਗ ਵੱਡੀ ਵੋਟ ਮਾਰਜਨ ਦੇ ਨਾਲ ਇੱਥੋਂ ਜਿੱਤੇ ਸੀ, ਉਹਨਾਂ ਦਾ ਪ੍ਰਭਾਵ ਪੈਣਾ ਸੀ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਸੀਨੀਅਰ ਪੱਤਰਕਾਰ ਨਰਿੰਦਰ ਕਲੇਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਵਾਗਤ ਹੈ ਨਰਿੰਦਰ ਕਲੇਰ ਜੀ, ਤੁਹਾਨੂੰ ਖਬਰ ਦਾ ਪਤਾ ਹੀ ਹੋਣਾ ਕਿ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਵਿੱਚ ਕਸਮਕਸ ਜਿਹੜੀ ਹੈ ਵੱਧਦੀ ਦਿਖਾਈ ਦੇ ਰਹੀ ਹੈ। ਹੁਣ ਪਿਛਲੇ ਦਿਨੀ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ, ਉਸ ਦੇ ਵਿੱਚ ਰਾਜਾ ਵੜਿੰਗ ਦੀ ਫੋਟੋ ਨਹੀਂ ਹੈ। ਕਿਸ ਤਰ੍ਹਾਂ ਦੇਖਦੇ ਹੋ ਉਸ ਖਬਰ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਰਸ਼ਕਾਂ ਨੂੰ ਇਹ ਦੱਸ ਦਈਏ, ਜਿਨ੍ਹਾਂ ਨੇ ਹਾਲੇ ਤੱਕ ਇਸ ਬਾਬਤ ਨਹੀਂ ਪਤਾ ਚੱਲਿਆ, ਕਿ ਲੁਧਿਆਣਾ ਦੇ ਵਿੱਚ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਆ ਤੇ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਦੇ ਵਿੱਚ ਜ਼ਿਮਨੀ ਚੋਣ ਦੀਆਂ ਚੋਣਾਂ ਹੋਣਗੀਆਂ ਤੇ ਤੇਈ ਜੂਨ ਨੂੰ ਨਤੀਜਾ ਆਵੇਗਾ। ਤੇ ਅੱਜ ਤੋਂ ਹੁਣ ਭਾਵੇਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜਾਂ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਹੋਣ, ਉਹ ਆਪਣੀਆਂ ਨਾਮਜ਼ਦਗੀਆਂ ਦਾ ਜਿਹੜਾ ਦੌਰ ਹੈ ਉਹ ਸ਼ੁਰੂ ਹੋ ਗਿਆ ਆ। ਅਜਿਹੇ ਦੇ ਵਿੱਚ ਜਿਹੜੀ ਇਹ ਸਿਆਸੀ ਤਕਰਾਰ ਕਾਂਗਰਸ ਦੀ ਇੱਕ ਪਿਛੋਕੜ ਵੀ ਬਣ ਚੁੱਕੀ ਹੈ, ਉਹ ਮੁੜ ਤੋਂ ਉੱਭਰਨੀ ਸ਼ੁਰੂ ਹੋ ਗਈ ਜਦੋਂ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਪੇਜ ਤੇ ਇੱਕ ਪੋਸਟਰ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਪੰਜਾਬ ਦੇ ਫੈਸਲੇ ਹੁਣ ਪੰਜਾਬੀ ਕਰਨਗੇ। ਉਸ ਦੇ ਵਿੱਚ ਜੇਕਰ ਲਗਾਤਾਰ ਦੇਖਿਆ ਜਾ ਰਵੇ ਜਾ ਰਿਹਾ ਆ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਨਾਲ ਰਾਣਾ ਗੁਰਜੀਤ ਹੋਣ ਜਾਂ ਫਿਰ ਕਈ ਅਜਿਹੇ ਕਾਂਗਰਸ ਦੇ ਸੀਨੀਅਰ ਆਗੂ।
ਇਸ ਤਸਵੀਰ ਦੇ ਵਿੱਚ ਦੇਖਣ ਨੂੰ ਮਿਲੇ। ਪਰ ਹੈਰਾਨਗੀ ਉਸ ਵੇਲੇ ਹੁੰਦੀ ਹੈ ਕਿ ਜਦੋਂ ਇਸ ਤਸਵੀਰ ਦੇ ਵਿੱਚ ਵੱਡਾ ਸਿਆਸੀ ਭੁਚਾਲ ਆ ਜਾਂਦਾ ਹੈ, ਨਾ ਤਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਨਾ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਜ਼ਰ ਆਉਂਦੇ ਹੈ। ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕੁਲਵੰਤ ਕਿ ਇਹ ਚੀਜ਼ਾਂ ਉਦੋਂ ਮਤਲਬ ਜੱਗ ਜ਼ਾਹਰ ਹੋ ਗਈਆਂ ਸੀ ਕਿ ਜਦੋਂ ਭਾਰਤ ਭੂਸ਼ਣ ਆਸ਼ੂ ਹੋਣੀ ਸਿੱਧਾ ਰਾਹੁਲ ਗਾਂਧੀ ਜੀ ਕੋਲ ਜਾਂਦੇ ਆ ਤੇ ਇੱਕ ਫੋਟੋ ਸ਼ੇਅਰ ਕਰਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਲੁਧਿਆਣਾ ਪੱਛਮੀ ਤੋਂ ਉਮੀਦਵਾਰੀ ਮਿਲਦੀ ਹੈ।
ਜੀ ਜੀ
ਉਹ ਜਿਵੇਂ ਹੀ ਇਹਨਾਂ ਨੇ ਆਪਣੀ ਉਮੀਦਵਾਰੀ ਨੂੰ ਲੈ ਕੇ ਪੂਰੀ ਜੋ ਉਹ ਨੋਮੀਨੇਸ਼ਨ ਹੁੰਦਾ ਹੈ ਫਾਰਮ ਉਹ ਸ਼ੇਅਰ ਕੀਤਾ ਜਾਂਦਾ ਆ, ਉਸ ਤੋਂ ਬਾਅਦ ਸਿੱਧੇ ਰਾਜਾ ਵੜਿੰਗ ਸਾਹਿਬ ਹੋਣ ਜਾਂ ਉਹਨਾਂ ਦੇ ਨਾਲ ਮੁੱਲਾਂਪੁਰ ਦਾਖਾ ਤੋਂ ਜਿਹੜੇ ਪਹਿਲਾਂ ਉਮੀਦਵਾਰ ਰਹੇ ਕਾਂਗਰਸ ਦੇ ਕੈਪਟਨ ਸੰਦੀਪ ਸੰਧੂ ਹੋਣ ਅਤੇ ਕਈ ਉੱਘੇ ਜਿਹੜੇ ਕਾਂਗਰਸ ਦੇ ਆਗੂ ਉਹ ਭਾਰਤ ਭੂਸ਼ਣ ਆਸ਼ੂ ਦੇ ਘਰ ਜਾਂਦੇ ਆ। ਉਸ ਤੋਂ ਬਾਅਦ ਸਭ ਨੇ ਦੇਖਿਆ ਹੈ ਕਿ ਆਪ ਆਸ਼ੂ ਹੋਣੀ ਉਹਨਾਂ ਨੂੰ ਨਹੀਂ ਮਿਲਦੇ, ਉਹ ਬੇਰੰਗ ਮੁੜਦੇ ਆ। ਉਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਇਹ ਕਸ਼ਮਕਸ਼ ਬਣੀ ਹੋਈ ਹੈ ਕਿ ਕੀ ਇੱਥੇ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਦੇ ਦਰਮਿਆਨ ਇੱਕ ਜਿਹੜੀ ਇਹ ਕਾਂਗਰਸ ਦੀ ਅੰਦਰੂਨੀ ਜੰਗ ਹੈ ਉਹ ਸ਼ੁਰੂ ਹੋ ਗਈ ਹੈ, ਕਿਉਂਕਿ ਜੇਕਰ ਆਪਾਂ ਨੂੰ ਯਾਦ ਹੋਵੇ ਲੋਕ ਸਭਾ ਦੇ ਵਿੱਚ ਜਦੋਂ ਇਹ ਪੂਰਾ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀ ਤਾਂ ਸਾਬਕਾ ਐਮਪੀ ਲੁਧਿਆਣਾ ਤੋਂ ਰਵਨੀਤ ਬਿੱਟੂ ਤੇ ਆਸ਼ੂ ਪੂਰੇ ਜੁੰਡੀ ਦੇ ਆਏ ਹੁੰਦੇ ਸੀਗੇ, ਪਰ ਉਸ ਤੋਂ ਬਾਅਦ ਕਿਵੇਂ ਵਿਜੀਲੈਂਸ ਇਹਨਾਂ ਨੂੰ ਲੈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਬਿੱਟੂ ਸਾਹਿਬ ਆ ਉਹ ਭਾਜਪਾ ਦਾ ਪੱਲਾ ਫੜ ਲੈਂਦੇ ਆ, ਠੀਕ ਹੈ।
ਜੀ ਹੂੰ
ਤਾਂ ਉਸ ਤੋਂ ਬਾਅਦ ਹੁਣ ਇਕੱਲੇ ਜੇ ਮਹਿਸੂਸ ਲੱਗਦਾ ਸੀ ਕਿ ਕਰਦੇ ਪਏ ਸੀਗੇ ਭਾਰਤ ਭੂਸ਼ਣ ਆਸ਼ੂ, ਪਰ ਇੱਕ ਇੱਕ ਕਰਕੇ ਇਹਨਾਂ ਦੇ ਨਾਲ, ਕਿਉਂਕਿ ਇਹ ਜੇਕਰ ਜਲੰਧਰ ਵਿਜੀਲੈਂਸ ਦੀ ਗੱਲ ਕੀਤੀ ਜਾਵੇ ਉੱਥੇ ਰਹੇ ਤਾਂ ਉੱਧਰ ਦੇ ਹੀ ਸਿਆਸੀ ਆਗੂ ਜੁੜਨ ਲੱਗ ਪਏ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਨਾਮ ਸ਼ੁਮਾਰ ਰਾਣਾ ਗੁਰਜੀਤ ਜੀ ਦਾ ਆਉਂਦਾ ਆ, ਉਸ ਤੋਂ ਬਾਅਦ ਚੰਨੀ ਸਾਹਿਬ ਇਹਨਾਂ ਦੇ ਨਜ਼ਦੀਕ ਆਉਂਦੇ ਤੇ ਰਾਣਾ ਗੁਰਜੀਤ ਦੀ ਜੇਕਰ ਗੱਲ ਕੀਤੀ ਜਾਵੇ ਉਹ ਪੱਛਮੀ ਇਹ ਜਿਹੜਾ ਜ਼ਿਮਨੀ ਚੋਣ ਆ ਲੁਧਿਆਣੇ ਦੀ, ਇਸ ਦੇ ਵਿੱਚ ਕੈਂਪੇਨ ਦੇ ਵਿੱਚ ਮੋਢੇ ਦੇ ਨਾਲ ਮੋਢਾ ਜੋੜ ਕੇ ਤਾਂ ਖੜਦੇ ਪਏ ਆ, ਪਰ ਹੈਰਾਨਗੀ ਤੇ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਹਾਲੇ ਤੱਕ ਕਿਉਂ ਨਹੀਂ ਰਾਜਾ ਵੜਿੰਗ ਇੱਕ ਵੀ ਕੈਂਪੇਨ ਦੇ ਵਿੱਚ ਜਾਂ ਬਾਕੀ ਕਾਂਗਰਸ ਜਿਹੜੀ ਆ ਇਹਨਾਂ ਦੇ ਨਾਲ ਦਿਖੀ।
ਹੂੰ ਜੀ
ਇਸ ਤੋਂ ਇਹ ਸਾਫ਼ ਜ਼ਾਹਰ ਹੁੰਦਾ ਪਿਆ ਹੈ ਕਿ ਵਿਰੋਧੀਆਂ ਨੂੰ ਇਸ ਦਾ ਫਾਇਦਾ ਹੋਣ ਵਾਲਾ ਆ।
ਜੀ
ਤੇ ਦੂਸਰੇ ਪਾਸੇ ਇਸ ਅੰਦਰੂਨੀ ਕਲੇਸ਼ ਦੇ ਵਿੱਚ ਹੁਣ ਸਿਰ ਤੇ ਆ ਗਈਆਂ ਵਿਧਾਨ ਸਭਾ ਚੋਣਾਂ, ਅਗਲੀਆਂ ਵੀ ਸਾਲ ਤੋਂ ਬਾਅਦ ਤਿਆਰੀਆਂ ਸ਼ੁਰੂ ਹੋ ਜਾਣੀਆਂ।
ਜੀ
ਇਸ ਦਾ ਖਾਮਿਆਜ਼ਾ, ਕਿਉਂਕਿ ਪਹਿਲਾਂ ਤਾਂ ਰਿਜ਼ਲਟ ਤੇ ਗੱਲ ਕਰਾਂਗੇ, ਰਿਜ਼ਲਟ ਤੋਂ ਬਾਅਦ ਕਿਹੜਾ ਇਹ ਵੱਡਾ ਸਟੈਪ ਇੱਕ ਕਹਿੰਦੇ ਆ ਕਿ ਬਈ ਰਾਜਾ ਵੜਿੰਗ ਸਾਹਿਬ ਨੂੰ ਨਾ ਬਣਾਉਣਾ, ਜੇ ਮੰਨ ਕੇ ਚੱਲੋ ਹਾਰਦੇ ਆ ਤਾਂ ਬਹੁਤ ਵੱਡਾ ਭੁਗਤਣੀ ਵੀ ਪੈ ਸਕਦੀ ਹੈ ਭਾਰਤ ਭੂਸ਼ਣ ਆਸ਼ੂ ਨੂੰ।
ਜੀ ਜੀ
ਤੇ ਦੂਸਰੇ ਪਾਸੇ ਜਿਹੜੀ ਇਹ ਤਸਵੀਰ ਦੀ ਤੁਸੀਂ ਗੱਲ ਕਰਦੇ ਪਏ ਹੋ, ਜਿਹੜੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਪਾਈ ਵੀ ਹੈ ਬੀਤੇ ਦਿਨ, ਪੰਜਾਬ ਦੇ ਫੈਸਲੇ ਪੰਜਾਬੀ ਲੈਣਗੇ, ਇਹਨਾਂ ਦੀ ਧਰਮ ਪਤਨੀ ਤੋਂ ਮਮਤਾ ਆਸ਼ੂ ਤੋਂ ਪੁੱਛਿਆ ਵੀ ਗਿਆ ਕਿ ਤੁਸੀਂ ਇਸ ਤਸਵੀਰ ਦੇ ਵਿੱਚ ਰਾਜਾ ਵੜਿੰਗ ਜੀ ਕਿਉਂ ਨਹੀਂ ਹੈ, ਤਾਂ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਹੈ ਕਿ ਪੁਰਾਣੀ ਤਸਵੀਰ ਸੀ ਜਿਸ ਦੇ ਵਿੱਚ ਇਹ ਤਸਵੀਰ ਆਲਰੇਡੀ ਬਣੀ ਹੋਈ ਸੀ, ਤਾਂ ਉਹ ਜਿਹੜੇ ਇਹ ਸਮਰਥਕ ਸੀ ਉਹਨਾਂ ਨੇ ਸ਼ੇਅਰ ਕਰ ਦਿੱਤੀ ਹੈ।
ਜੀ ਹੂੰ
ਬੜੇ ਹਾਸੋਹੀਣਾ ਜਿਹਾ ਜਵਾਬ ਆ, ਪਰ ਆਉਣ ਵਾਲਾ ਸਮਾਂ ਕਹਿੰਦੇ ਆ ਕਿ ਬਲਵਾਨ ਆ, ਦੇਖੋ ਕੀ ਦਿਖਾਉਂਦਾ ਆ।
ਜੀ ਜੀ ਨਿੰਦਰ ਜੀ, ਜਿਵੇਂ
ਰਣਵੀਰ ਆਪਣੇ ਰਾਜਾ ਵੜਿੰਗ ਇੱਥੋਂ ਲੁਧਿਆਣਾ ਤੋਂ ਐਮਪੀ ਨੇ, ਉਹਨਾਂ ਦੀ ਜਿਹੜੀ ਵੋਟ ਬੈਂਕ ਹੈ ਕਾਫੀ ਵਧੀਆ ਵੋਟ ਬੈਂਕ ਨਾਲ ਉਹ ਜਿੱਤੇ ਨੇ। ਕੀ ਜੇ ਰਾਜਾ ਵੜਿੰਗ ਇਹਨਾਂ ਦੇ ਨਾਲ ਹੁੰਦੇ, ਕੀ ਆਮ ਆਪਣੀ ਜਿਹੜੀ ਕਾਂਗਰਸ ਪਾਰਟੀ ਹੈ ਉਸ ਨੂੰ ਬੂਸਟ ਮਿਲਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਭ ਤੋਂ ਇਹ ਵੱਡੀ ਗੱਲ ਤਾਂ ਇਹੀ ਹੈ ਨਾ ਕਿ ਕਾਂਗਰਸ ਦੇ ਰਾਜਾ ਵੜਿੰਗ ਸਾਹਿਬ ਨਾਲ ਕਿਉਂ ਨਹੀਂ ਹੈ।
ਹੂੰ
ਇਹ ਸਵਾਲ ਜਦੋਂ ਭਾਰਤ ਭੂਸ਼ਣ ਆਸ਼ੂ ਹੋਰੀ ਤਾਂ ਨਹੀਂ ਨਾਰਮਲ ਜਵਾਬ ਦੇ ਕੇ ਗਏ, ਪਰ ਇੱਕ ਅੱਧੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ, ਖਫਾ ਇਸ ਕਰਕੇ ਹੈ ਕਿ ਜਦੋਂ ਮੈਂ ਜੇਲ੍ਹ ਦੇ ਵਿੱਚ ਸੀਗਾ ਤਾਂ ਮੈਨੂੰ ਕੋਈ ਮਿਲਣ ਨਹੀਂ ਆਇਆ।
ਹੂੰ
ਜੇਕਰ ਮਿਲਣ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਪੰਜਾਬ ਕਾਂਗਰਸ ਪ੍ਰਧਾਨ ਦੀ ਬਣਦੀ ਸੀ।
ਬਿਲਕੁਲ।
ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਬੇਦਾਗ ਹੋ ਕੇ ਬਾਹਰ ਜੇਲ੍ਹ ਤੋਂ ਆਏ ਆ ਤਾਂ ਇੱਕ ਸਭ ਤੋਂ ਮਾੜੀ ਚੀਜ਼ ਜਿਹੜੀ ਕਿ ਇਹ ਆਪ ਕਹਿੰਦੇ ਪਏ ਆ ਕਿ ਮੇਰਾ ਉਸ ਗਰਮਜੋਸ਼ੀ ਦੇ ਨਾਲ ਸਵਾਗਤ ਜਾਂ ਕਾਂਗਰਸ ਦੇ ਵੱਲੋਂ ਜਿਹੜਾ ਇੱਕ ਐਂਟੀ ਪਾਰਟੀ ਨੂੰ ਦਿਖਾਉਣਾ ਸੀ ਕਿ ਦੇਖੋ ਸਾਡਾ ਬੰਦਾ ਜਿਹੜਾ ਤੁਸੀਂ ਵਿਜੀਲੈਂਸ ਭੇਜੀ ਸੀ ਉਹ ਬੇਦਾਗ ਹੋ ਕੇ ਬਾਹਰ ਆਇਆ ਆ, ਉਹ ਉਸ ਤਰ੍ਹਾਂ ਦਾ ਮਤਲਬ ਨਹੀਂ ਕੀਤਾ ਗਿਆ, ਹਨਾ।
ਹੂੰ ਹੂੰ ਜੀ
ਇਸ ਕਰਕੇ ਇਹ ਜਿਹੜੀਆਂ ਖਾਮੇ ਖਾਮਿਆਜ਼ਾ ਭੁਗਤਣਾ ਪੈ ਸਕਦਾ ਆ ਜਾਂ ਫਿਰ ਇਸ ਦਾ ਵੱਡਾ ਅਸਰ ਹੋ ਵੀ ਸਕਦਾ ਆ ਕਿ ਇਸ ਜਿਹੜਾ ਹੁਣ ਦੂਜਾ ਟੋਲਾ ਬਣ ਗਿਆ ਕਾਂਗਰਸ ਦਾ, ਇਸ ਨੂੰ ਫਾਇਦਾ ਵੀ ਹੋ ਜਾਵੇ, ਜਿੱਤ ਜਾਵੇ।
ਜੀ
ਇਸ ਕਰਕੇ ਜੇ ਹਾਂ ਨਾਲ ਹੁੰਦੇ ਰਾਜਾ ਵੜਿੰਗ ਤਾਂ ਸਾਰੀਆਂ ਚੀਜ਼ਾਂ ਪਲੱਸ ਹੋਣੀਆਂ ਸੀਗੀਆਂ।
ਜੀ ਜੀ ਬਹੁਤ ਬਹੁਤ ਧੰਨਵਾਦ।